ਉਹ ਪੁਰਾਣੇ ਬੰਦਿਆਂ ਦੇ ਭਜਨਾਂ 'ਚ ਸੁਣੀਆਂ ਗੱਲਾਂ। ਤੇ ਉਹ ਕਹਿੰਦੇ ਵੀ ਜਦੋਂ ਨਾ ਪਹਿਲੇ ਸਾਡੇ ਵੇਲੇ ਬੁੜ੍ਹੀਆਂ ਸੀ ਜਿਹੜੀਆਂ ਹੁੰਦੀਆਂ, ਉਹ 80, 90-90 ਸਾਲ ਦੇ ਬੁੜ੍ਹੇ ਸੀ ਨਾਲੇ ਉਹ। ਤੇ ਉਹ ਕਹਿੰਦੇ ਵੀ ਬੁੜ੍ਹੀਆਂ ਨੇ ਘੁੰਡ ਕੱਢ ਕੇ ਰੱਖਣਾ ਪਹਿਲੀਆਂ 'ਚ। ਤੇ ਹੁਣ ਤਾਂ ਕੋਈ ਬੁੜ੍ਹੀ ਨਹੀਂ ਘੁੰਡ, ਹੁਣ ਤਾਂ ਘੁੰਡ ਦਾ ਤਾਂ ਰਿਵਾਜ ਮੈਨੂੰ ਉਮੀਦ ਆ ਵੀ ਇਹ ਆਪਣਾ 2009-10 ਦੇ ਵਿੱਚ ਹੀ ਚੱਕਿਆ ਗਿਆ ਸੀ ਯਾਰ ਇਹ।
ਚੱਕਿਆ।
95, 95 ਚੱਕਿਆ, 85 ਦਾ ਹੀ ਮੇਰਾ ਵਿਆਹ ਸੀ ਉਦੋਂ। ਪੂਰਾ ਜਾਣੀ ਸੀਗਾ ਐਂ। ਮਤਲਬ ਬੰਦਾ ਲਵੇਟ ਕੇ ਜੇ ਬੁੜ੍ਹੀ ਨੂੰ ਬਹਾਂਦੇ ਸੀ ਤੇ ਨਹੀਂ ਦੇਂਹਦਾ ਸੀ, ਨਾ ਬੰਦਾ ਦੇਂਹਦਾ ਸੀ, ਨਾ ਬੁੜ੍ਹੀ ਦੇ ਸਕਦੀ ਸੀ। ਹਾਂ, ਸੁੱਭਰ ਜਿਹਾ ਕਿ ਨਹੀਂ, ਹੁਣ ਕੀ ਕਹਿੰਦੇ ਹੁੰਦੇ ਸੀਗੇ, ਹਾਂ, ਸਾਲੂ, ਸਾਲੂ, ਸਾਲੂ ਵਿੱਚ ਲਵੇਟੀ ਨੂੰ ਖਨੀ ਕੀ ਐਂ ਜੇ ਕਹਿੰਦੇ ਹੁੰਦੇ ਸੀ।
ਬਈ ਧੀ ਪੁੱਤ ਨੂੰ ਸ਼ਰਮ ਨਾ ਆਵੇ।
ਹਾਂ, ਸ਼ਰਮ ਯਾਰ, ਸ਼ਰਮ ਮੰਨਦੇ ਸੀ।
ਮੂੰਹ ਨਾ ਦਿਸੇ।
ਅੱਗੇ ਜੇ ਕਹਿੰਦੇ ਪਰਿਵਾਰ ਲੈ ਕੇ ਆਉਂਦੇ ਸੀ ਨਾ, ਬੰਦਾ ਤੁਰ ਕੇ ਆਉਂਦੇ ਹੁੰਦੇ ਸੀ ਬੁੜ੍ਹੇ ਬੁੜ੍ਹੀਆਂ, ਤੇ ਪੰਜ ਛੇ ਕਰਮਾਂ ਬੁੜ੍ਹੀ ਪਿੱਛੇ ਰਹਿੰਦੀ ਸੀ, ਬੰਦੇ ਦੇ ਬਰਾਬਰ ਨਹੀਂ ਸੀ ਲੱਗ ਕੇ ਤੁਰਦੀ।
ਲੈ ਕੇ ਆਉਂਦੀਆਂ ਸੀ ਬੁੜ੍ਹੀਆਂ ਇਕੱਠੀਆਂ ਹੋ ਕੇ।
ਹਾਂ, ਫਿਰ ਜਾ ਕੇ ਹੱਦ ਤੋਂ ਲੈ ਕੇ ਆਉਣੀ। ਉੱਥੇ ਉਹਨੇ ਬਹਿ ਜਾਣਾ ਹੱਦ ਤੇ, ਤੇ ਆਪਣੇ ਘਰੇ ਬੁੜ੍ਹੀਆਂ ਨੇ ਜਾਣਾ, ਫਿਰ ਉਹਨੂੰ ਲੈ ਕੇ ਆਉਣਾ। ਯਾਰ ਆਪਣੀਆਂ ਕੁੜੀਆਂ ਤਾਂ ਮੈਂ ਆਮ ਦੇਖੀਆਂ, ਦੂਜਾ ਭਜਨ ਆ ਦੂਜਾ ਇੱਥੇ ਜਦੋਂ ਆਪਣੇ ਵਿਆਹ ਕੇ ਲਿਆਉਣਾ ਤੇ 8-10 ਕੁੜੀਆਂ ਲੈ ਕੇ ਜਾਂਦੇ, ਬਾਹਰ ਜਾ ਵੜਨਾ ਦੂਰ, ਗੇੜਾ ਗੂੜਾ ਜਿਹਾ ਦਵਾਉਣ।
ਸੇਮ ਤੇ ਜਾ ਕੇ।
ਸੇਮ ਤੇ ਉੱਥੋਂ ਜਾ ਕੇ ਮੁੜ ਆਉਣਾ।
ਹਾਂ, ਉੱਥੋਂ ਫਿਰ ਤੁਰ ਕੇ ਆਉਣਾ।
ਫਿਰ ਤੁਰ ਕੇ ਆਉਣਾ, ਕਹਿਣਾ।
ਦਿਹਾੜੀ ਦੀ ਬੈਠੀ ਆ, ਰੁਪਈਆ ਰੁਪਈਆ ਦੇਣਾ ਆ, ਘਰੇ ਆਉਂਦੀਆਂ।
ਆਉਂਦੀਆਂ ਸੀ ਬੁੜ੍ਹੀਆਂ, ਅਗਲਾ ਕਹਿੰਦਾ ਚੱਲ ਅੱਕੀ ਥੱਕੀ ਜਿਹੀ ਬੈਠੀ ਆ, ਚੱਲ ਇਹਨਾਂ ਦਾ ਗੇੜਾ ਗੂੜਾ ਦਵਾ ਲਿਆਉਂਦੇ ਆ।
ਫਿਰ ਤੁਰੇ ਆਊ।
ਫਿਰ ਤੁਰ ਆਉਂਦੇ ਸੀਗੇ। ਹਾਂ, ਤੇ ਜੇ ਭਰਾ ਨੇ ਵੀ ਲੈਣ ਆਉਣਾ ਤੇ ਜੇ ਦਿਨ ਆ ਕੇ ਤੇ ਦੇਖ ਲਓ ਨੇ ਵੱਡੇ ਬੰਦੇ ਨੂੰ ਆ ਕੇ ਕਹਿਣਾ, ਬਾਪੂ ਜੀ ਜਾਂ ਚਾਚਾ ਤਾਇਆ ਜਿਹੜਾ ਲੱਗਣਾ ਵੀ ਮੈਂ ਲੈਣ ਆਇਆ ਭਾਈ ਕੁੜੀ ਨੂੰ, ਪਹਿਲਾਂ ਆ ਕੇ ਕਹਿਣਾ।
ਕਹਿਣਾ ਆ ਕੇ।
ਹਾਂ, ਵੀ ਮੈਂ ਲੈਣ ਆਇਆ, ਵੱਡੇ ਬੰਦੇ ਨੂੰ, ਘਰ ਦੇ ਨੂੰ, ਚਾਹੇ ਮਾਤਾ ਹੁੰਦੀ ਸੀ, ਚਾਹੇ ਬੁੜ੍ਹਾ ਹੁੰਦਾ ਸੀ। ਤੇ ਇਹੋ ਜਿਹੀਆਂ ਗੱਲਾਂ ਯਾਰ, ਬਹੁਤ ਪੁਰਾਣੀਆਂ ਗੱਲਾਂ ਤਾਂ ਯਾਰ ਬਾਹਲੀਆਂ ਚੰਗੀਆਂ ਲੱਗਦੀਆਂ। ਉਹ ਕਹਿੰਦਾ ਵੀ ਸਾਡੀ ਇੰਨੀ ਸ਼ਰਮ ਲੋਕ ਮੰਨਦੇ ਸੀ ਜਾਣੀ ਇੱਕ ਦੂਜੇ ਤੋਂ। ਤੇ ਕਹਿੰਦਾ ਐਂ ਜਿਹੜੇ ਨੌਜਵਾਨ ਬੱਚੇ ਸੀ, ਕਹਿੰਦਾ ਉਹ ਵੀ ਕਈ ਵਾਰ ਮੱਥੇ ਨਹੀਂ ਸੀ ਲੱਗਦੇ ਸਾਡੇ।
ਨਹੀਂ ਲੱਗਦੇ।
ਹਾਂ, ਜੇ ਕੋਈ ਗਲਤੀ ਹੋ ਜਾਣੀ ਨਾ, ਤੇ ਦੋ ਤੋਂ ਤਿੰਨ ਤਿੰਨ ਦਿਨ ਮੱਥੇ ਨਹੀਂ ਸੀ ਲੱਗਦੇ ਵੀ ਬਾਪੂ ਸਾਡੇ ਗਾਲਾਂ ਕੱਢੂਗਾ ਇੰਨੇ।
ਲੜਕੀਆਂ ਵੀ ਦੋ ਆਉਂਦੀਆਂ ਤਾਂ ਬੰਦੇ ਬੈਠੇ ਸਿਆਣੇ, ਤਾਂ ਉਹਨਾਂ ਨੇ ਕਹਿਣਾ, ਬੰਦੇ ਬੈਠੇ ਕੋਲ ਚੁੱਪ ਕਰੋ।
ਚੁੱਪ ਕਰੋ, ਹਾਂ, ਚੁੱਪ ਸਿਰ ਢੱਕ ਕੇ ਤੇ ਨੀਵੀਂ ਪਾ ਕੇ ਲੰਘਣਾ।
ਕਰਕੇ ਲੰਘ ਜਾਣਾ। ਪਾ ਕੇ ਲੰਘਣਾ।
ਹਾਂ, ਐ ਨਹੀਂ ਸੀ ਵੀ ਬੰਦਾ ਕੋਈ ਜਿਵੇਂ ਬਾਹਲਾ ਯਾਰ ਸਮਾਂ ਚੰਗਾ ਹੀ ਹੈ ਨਾ।
ਨਾ।
ਨੈਬ ਹੋਣੀ ਸਾਡੇ ਲੰਘਦੇ ਹੀ ਨਹੀਂ ਸੀਗੇ, ਜਿਸ ਤਰ੍ਹਾਂ ਬਾਪੂ ਜੀ ਖੜ੍ਹਾ ਹੁੰਦਾ ਸੀਗਾ।
ਹਾਂ।
ਇੰਨੀ ਸ਼ਰਮ ਮੰਨਦੇ ਸੀ।
ਹਾਂ, ਬਾਹਲਾ ਯਾਰ ਸਮਾਂ, ਬਾਹਲਾ ਮਾਹੌਲ ਵਧੀਆ ਸੀ।
ਨੈਬ, ਇਹਨਾਂ ਨੇ ਦੂਜੇ ਪਾਸੇ ਦੀ ਜਾਣਾ।
ਯਾਰ ਜੇ ਕਿਸੇ ਬਜ਼ੁਰਗਾਂ ਨੇ ਦਾਰੂ ਦੂਰੂ ਵੀ ਬਹਿ ਕੇ ਕਿਤੇ ਪੀ ਵੀ ਲੈਣੀ, ਜਾਂ ਤਾਂ ਰੌਲਾ ਪਾ ਜਾਣ ਤੇ ਐਂ ਗੱਲਾਂ ਬਾਤਾਂ ਬੈਠੇ ਬੈਠੇ ਨੇ ਆਰਾਮ ਨਾਲ ਕਰੀ ਜਾਣੀਆਂ।
ਹਾਂ, ਬੈਠੇ ਨੇ।
ਹੈਂ?
ਪੀਂਦੇ ਉਹ ਹਿਸਾਬ ਨਾਲ ਸੀ।
ਹਾਂ। ਲੜਦੇ, ਜੇ ਕੋਈ ਲੜ ਵੀ ਪਿਆ ਯਾਰ, ਸਿਆਣੇ ਨੇ ਚੌਂ ਨੇ ਇਕੱਠੇ ਹੋ ਕੇ ਤੇ ਜਾ ਕੇ ਉਹਨੂੰ ਲਾਂਭਾ ਦੇ ਕੇ ਆਉਣਾ। ਤੇ ਲਾਂਭਾ ਦੇ ਕੇ ਉਹਨੇ ਉਹਨੂੰ ਘੂਰ ਦੇਣਾ, ਉੱਧਰੋਂ ਉਹਨੂੰ ਘੂਰ ਦੇਣਾ ਵੀ ਚੱਲ ਇਹੋ ਜਿਹੀ ਹਰਕਤ ਨਹੀਂ ਗਾਂਹ ਨੂੰ ਕਰਨੀ।
ਟਿਕ ਜਾਣਾ।
ਟਿਕ ਜਾਣਾ।
ਯਾਰ ਬਰਾਬਰ ਦੀਆਂ ਕੁੜੀਆਂ ਤਾਂ ਸਾਡੇ ਨਾਲ ਖੇਡਦੀਆਂ ਨੇ। ਮੈਂ 15-16 ਸਾਲ ਦੇ 10ਵੀਂ 'ਚ ਤੇ ਆ ਕੇ ਤੋਂ ਖੇਡਣਾ ਉੱਥੇ ਆ ਮਾੜੋ ਹੋਣੀ, ਗੁੱਡੀ ਹੋਣੀ, ਇਹੋ ਜਿਹੀਆਂ ਬਹੁਤ ਕੁੜੀਆਂ ਸਾਡੇ ਨਾਲ ਖੇਡਦੀਆਂ ਰਹੀਆਂ ਯਾਰ। ਕੋਈ ਇਹੋ ਜਿਹੀ ਸੋਚ ਹੀ ਹੈ ਨਹੀਂ ਸੀ ਮਨ ਦੇ ਵਿੱਚ ਵੀ ਆਪਾਂ, ਜਮਾਂ ਹੀ ਨਹੀਂ ਸੀ ਸੋਚ ਆਪਣੇ ਬੰਦਿਆਂ 'ਚ।
ਉਦੋਂ ਕਲਯੁੱਗ ਦਾ ਜ਼ੋਰ ਨਹੀਂ ਸੀ ਨਾ, ਹੈ।
ਨਹੀਂ, ਕਲਯੁੱਗ ਦਾ ਜ਼ੋਰ ਸੀਗਾ।
12 ਸਾਲ ਦੀ ਕਾਲ ਨੇ ਕਿਹਾ ਨਾਨੀ ਖਵਾਊਗੀ।
ਨਾਨੀ ਖਵਾਊਗੀ। ਹੁਣ ਤਾਂ
ਆਪਣਾ ਰੋਹਬ ਕਿੱਥੋਂ ਮੰਨਣ?
ਬਿਲਕੁਲ, ਬਿਲਕੁਲ। ਹੁਣ ਤਾਂ ਯਾਰ ਜੇ ਕੋਈ ਗਾਲ ਵੀ ਚਾਚਾ ਤਾਇਆ ਤਾਂ ਕਿੱਥੇ ਕਹਿਣਾ ਅੰਕਲ।
ਹਾਂ।
ਇੱਕ ਅੰਕਲ ਨੇ ਇਹੋ ਜਿਹਾ ਫਾਹਾ ਵੱਢਤਾ ਆਪਣੇ ਪੰਜਾਬ ਦਾ, ਤੇ ਆਂਟੀ ਨੇ ਤੇ ਅੰਕਲ ਨੇ। ਅੱਗੇ ਫੁੱਫੜ, ਭੂਆ, ਮਾਸੀ। ਹੈਂ, ਕਹਿਣਾ ਮਾਸੀ ਕੋਲੇ ਚੱਲੇ ਆਂ, ਭੂਆ ਆਈ ਆ, ਸਾਡਾ ਫੁੱਫੜ ਆਇਆ, ਮਾਮਾ ਆਇਆ, ਮਾਮੀ ਆਈ ਆ। ਇਹੋ ਜਿਹੀਆਂ ਗੱਲਾਂ ਕਰਨੀਆਂ। ਤੇ ਹੁਣ ਪਹਿਲੀ ਗੱਲ ਤਾਂ ਇੱਕ ਇੱਕ ਕੁੜੀ ਆ, ਇੱਕ ਇੱਕ ਮੁੰਡਾ, ਨਾ ਮਾਸੀ ਆ ਮੁੰਡੇ ਦੇ ਗਾਂਹ।
ਨਾ।
ਬਹੁਤ ਸਮਾਂ ਯਾਰ ਬਾਹਲਾ
ਮੰਮੀ ਡੈਡੀ ਕਹਿੰਦੇ ਨਾ ਪਤਾ ਲੱਗੇ ਕਿਹਨੂੰ ਕਹਿੰਦੇ ਨਾ।
ਹਾਂ, ਨਾ ਪਤਾ ਲੱਗਦਾ ਮੰਮੀ ਡੈਡੀ।
ਅੱਗੇ ਬਾਪੂ ਜੀ ਤੇ ਬੇਬੇ।
ਅੱਗੇ ਬੇਬੇ ਜਾਂ ਬਾਪੂ ਬਸ।
ਦੋ ਸ਼ਬਦ।
ਮੈਂ ਵੀ ਪਹਿਲਾਂ ਨਿੱਕੇ ਹੁੰਦੇ ਨੇ ਕਹਿਣਾ ਯਾਰ ਬੇਬੇ ਤਾਂ ਹੋਰ ਹੁੰਦੀ ਹੈ, ਜਿਹੜੀ ਦਾਦੀ ਉਹਨੂੰ ਬੇਬੇ ਕਹਿੰਦੇ ਆ, ਜਿਹੜੀ ਆਹ ਉਹਨੂੰ ਬੀਬੀ ਕਹਿੰਦੇ ਆ, ਜਿਹੜੀ ਬੀਬੀ ਹੁੰਦੀ ਆ, ਮਾਂ ਹੁੰਦੀ ਆ। ਇਹ ਨਹੀਂ ਪਤਾ ਵੀ ਬੇਬੇ ਮਾਂ ਨੂੰ ਵੀ ਕਹਿੰਦੇ ਸੀ ਤੇ ਬੇਬੇ ਦਾਦੀ ਨੂੰ ਵੀ ਕਹਿੰਦੇ ਸੀ।
ਇਹ ਮਗਰੋਂ ਲੱਗਿਆ ਕਹਿਣ, ਆਪਣੇ ਵੇਲੇ ਨਹੀਂ ਸੀ। ਮਗਰੋਂ ਲੱਗਿਆ ਕਹਿਣ ਬੀਬੀ ਬਾਬੀ ਤਾਂ ਜਵਾਕ।
ਆ ਬੀਬੀ ਬੂਬੀ ਤਾਂ ਹੁਣ ਮਗਰੋਂ ਆਇਆ। ਮੈਂ ਤਾਂ ਆਪ ਕਹਿੰਦਾ 85-85 ਚ ਇਹ ਆਇਆ।
ਪਹਿਲਾਂ ਬਾਬੀ, ਚਾਚਾ, ਚਾਚੀ, ਤਾਈ ਨਾ।
ਹਾਂ।
ਹੁਣ ਕੋਈ ਕਹਿੰਦਾ?
ਨਾ। ਉਹ ਤਾਂ ਯਾਰ ਉਹਨੇ ਕਹਿਣਾ ਆਹ ਕਿਹਦਾ ਮੁੰਡਾ ਜਾਂਦਾ ਫਲਾਣਿਆਂ ਦਾ, ਐਂ ਪੁੱਛਣਾ। ਤੇ ਹੁਣ ਤਾਂ ਊਂ ਹੀ ਪਤਾ, ਹੁਣ ਤਾਂ ਮੋਟਰਸਾਈਕਲ ਦੇਖ ਕਿਵੇਂ ਭਜਾ ਭਜਾ ਲੰਘਾਉਂਦੇ ਆ ਕੋਲ ਦੀ।
ਨਹੀਂ, ਜੇ ਪੁੱਛ ਗਏ, ਕਾਕਾ ਕਿਹਦਾ ਮੁੰਡਾ ਹੈ? ਕਹਿੰਦੇ ਤੂੰ ਕਿਹਦਾ?
ਤੂੰ ਕਿਹਦਾ ਪਹਿਲਾਂ ਪੁੱਛਦੇ ਆ, ਮੂਹਰੇ ਉਲਟਾ ਜਵਾਬ ਦਿੰਦੇ ਆ।
ਪੁੱਛਦੇ ਆ ਬਈ ਤੂੰ ਕਿਹਦਾ?
ਤੂੰ ਕਿਹਦਾ ਕਹਿਣਗੇ, ਤੂੰ ਕੀ ਲੈਣਾ ਪਹਿਲਾਂ, ਜਾਂ ਕਹਿਣਗੇ ਤੂੰ ਕੀ ਲੈਣਾ?
ਨਹੀਂ, ਅੱਗੇ ਕਹਿਣਗੇ ਮੈਂ ਆਪਦੇ ਭਾਪੇ ਦਾ, ਅੱਗੇ ਕਹਿਣਾ ਮੈਂ ਫਲਾਣੇ ਦਾ ਪੋਤਾ, ਫਲਾਣੇ ਦਾ ਪੋਤਾ, ਫਲਾਣੇ ਦਾ ਪੋਤਰਾ। ਦੋ ਪੀੜ੍ਹੀਆਂ ਦੱਸੀਆਂ, ਹੁਣ ਕਿੱਥੇ?
ਨਾ, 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 ਨਾ। ਹੁਣ ਤਾਂ ਬਾਈ ਉਹ ਗੱਲਾਂ ਹੀ ਚੱਕੀਆਂ ਗਈਆਂ ਭਜਨ ਸਿਉਂ ਬਾਹਲਾ। ਪੁਰਾਣੇ ਜ਼ਮਾਨੇ ਤਾਂ ਬਾਹਲੇ ਚੰਗੇ ਹੁੰਦੇ ਸੀ। ਜੇ ਵਿਆਹਾਂ ਦੇ ਵਿੱਚ ਬਹਿਣਾ, ਪੰਜ ਸੱਤ ਬੁੜ੍ਹੇ ਬੈਠੇ ਹੋਣੇ, ਆਹ ਛੋਟੀਆਂ ਜਿਹੀਆਂ ਇੱਥੋਂ ਲੜੀਆਂ ਜਿਹੀਆਂ ਛੱਡੀਆਂ ਹੋਣੀਆਂ ਤੇ ਪੱਗ ਜਿਹੀ ਬੰਨ੍ਹੀ ਹੋਣੀ ਸਾਦੀ ਜਿਹੀ ਤੇ ਚਿੱਟੀਆਂ ਪੱਗਾਂ, ਮੋਢੇ ਤੇ ਦੁਪੱਟਾ ਹਰੇਕ ਦੇ। ਤੇ ਦੁਪੱਟਾ ਨਹੀਂ ਸੀ ਗਵਾਉਂਦੇ ਕੋਲੋਂ ਜਮਾਂ ਹੀ।
ਨਾ, ਨਾ।
ਕਹਿਣੇ ਮੋਢਾ ਸੁੰਨਾ ਹੋ ਜੂ ਜੇ ਮੋਢਾ। ਹਾਂ, ਜੁੱਤੇ ਜਾਤੇ ਝਾੜਨੇ ਆ, ਦੂਜਾ ਮਤਲਬ ਲੀੜੇ ਸਾਰੇ ਦੁਪੱਟੇ ਨਾਲ ਝਾੜ ਲੈਣੇ। ਕਿਉਂ ਉਦੋਂ ਕੱਚੇ ਰਾਹ ਹੁੰਦੇ ਸੀ, ਤੁਰੇ ਆਉਂਦਿਆਂ ਦੇ ਗਰਦ ਗੁਰਦ ਪੈ ਜਾਂਦੀ ਸੀ।
ਜੋੜੇ ਜਾੜੇ ਵੀ ਝਾੜ
ਜੋੜੇ ਵੀ ਉਹਦੇ ਨਾਲ ਝਾੜ ਲੈਂਦੇ ਸੀਗੇ। ਤੇ ਜਾਣਾ ਲਾਂਭ ਅੰਦਰ ਨੂੰ ਤੇ ਚਾਦਰੇ ਬੰਨ੍ਹੇ ਹੋਣੇ ਦੇ ਲਾ ਸਪੈਸ਼ਲ ਬੁੜ੍ਹਿਆਂ ਦੇ। ਚਾਦਰੇ ਯਾਰ ਉਹਨਾਂ ਦੇ ਸਜਦੇ ਵੀ ਸੀਗੇ। ਸਾਡੇ ਉਹ ਸੀ ਨਾ ਕਾਠ ਸੀਗੇ, ਪਤਲੇ ਸੀ ਸਰੀਰ ਦੇ। ਕਈ ਬੁੜ੍ਹੇ ਤਾਂ, ਮੋਟਾ ਤਾਂ ਕੋਈ ਬੁੜ੍ਹਾ ਹੁੰਦਾ ਸੀ, ਆਮ ਤਾਂ ਸਾਰੇ ਪਤਲੇ ਹੀ ਹੁੰਦੇ ਸੀਗੇ।
ਨਾ, ਇਸ ਵਿਯੋਗ ਚ ਨਾ ਹੁਣ ਆਪਾਂ ਇੱਕ ਕਵਿਤਾ ਹੀ ਲਾ ਦਈਏ।
ਲਾ ਦੇ, ਲਾ ਦੇ, ਲਾ।
ਕਿਉਂ ਨਾ ਬਈ ਵੇਖੋ, ਭੈਣ ਤੇ ਭਰਾ ਤੇ ਵੀਰ ਚਲਿਆ ਜਾਣਾ।
ਇੱਥੋਂ ਖੜ੍ਹ ਕੇ ਹੀ ਲਾ ਦੇ ਆਏ।
ਅੱਛਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਪਿੰਡ ਦੌਧਰ ਬਾਬਾ ਭਾਈ ਸੁਖਰਾਮ ਦੀ ਜਗ੍ਹਾ ਦੇ ਵਿੱਚ ਤੇ ਸਬਜ਼ੀ ਭਾਜੀ ਲੱਗੀ ਹੈ ਤੇ ਨਾਲੇ ਅਸੀਂ ਗੁੜਦੇ ਹਾਂ। ਤੇ ਇਸ ਪ੍ਰੇਮ ਦੇ ਵਿੱਚ ਇੱਕ ਕਵਿਤਾ ਸੁਣੋ। ਕਵਿਤਾ ਵੀ ਹੈ ਜਿਹੜੀ ਵਿਯੋਗ ਦੀ ਤੇ ਵਿਛੋੜੇ ਦੀ। ਭੈਣ, ਜਦੋਂ ਭਰਾ ਚਲਿਆ ਜਾਂਦਾ ਭੈਣ ਦਾ, ਉਹਦੇ ਘਰ ਦੇ ਜਾਂ ਉਹਦੇ ਯਾਰ ਦੋਸਤ ਉਹ ਕਿਵੇਂ ਬਰਲਾਟ ਕਰਦੇ ਆ ਭਜਨ ਸਿੰਘ ਦੌਧਰੀਏ ਤੋਂ, ਇੰਜ ਸੁਣੋ। ਹੋ ਕਿਤੇ ਬੋਲ ਅੰਬੜੀ ਦਿਆ ਜਾਇਆ ਵੇ, ਭੈਣ ਤੇਰੀ ਵਾਜਾਂ ਮਾਰਦੀ। ਕਿਤੇ ਬੋਲ ਅੰਬੜੀ ਦਿਆ ਜਾਇਆ ਵੇ, ਭੈਣ ਤੇਰੀ ਵਾਜਾਂ ਮਾਰਦੀ। ਭੈਣ ਤਾਂ ਆਈ ਵੀਰਾ ਵੀਰਾ ਕਰਦੀ, ਤੈਥੋਂ ਬਿਨਾਂ ਭਰਾ ਜੀ ਕੋਈ ਨਹੀਂ ਅਸਾਂ ਦਾ ਦਰਦੀ। ਇਹ ਕੀ ਚੰਦਰਿਆ ਪ੍ਰਭੂ ਤੋਂ ਮੰਦਾ ਜਿਹਾ ਲੇਖ ਲਿਖਾਇਆ ਵੇ, ਭੈਣ ਤੇਰੀ ਵਾਜਾਂ ਮਾਰਦੀ ਵੇ। ਕਿਤੇ ਬੋਲ ਅੰਬੜੀ ਦਿਆ ਜਾਇਆ ਵੇ, ਭੈਣ ਤੇਰੀ ਵਾਜਾਂ ਮਾਰਦੀ। ਮਾਸੀ ਤੇ ਫੂਫੀ ਸਭ ਬੈਠੀਆਂ ਪਾਸੇ, ਫੜ ਫੜ ਬਾਹਾਂ ਅੜੀਓ ਦਿੰਦੀਆਂ ਦਲਾਸੇ। ਕਹਿੰਦੀ ਬੇਅੰਤ ਐ ਪ੍ਰਭੂ ਦੀ ਇਹ ਮਾਇਆ ਵੇ, ਭੈਣ ਤੇਰੀ ਵਾਜਾਂ ਮਾਰਦੀ ਵੇ। ਕਿਤੇ ਬੋਲ ਅੰਬੜੀ ਦਿਆ ਜਾਇਆ ਵੇ, ਭੈਣ ਤੇਰੀ ਵਾਜਾਂ ਮਾਰਦੀ।
ਠੀਕ ਹੈ।
ਮਾਂ ਕਹਿੰਦੀ ਬੱਚਿਆ ਕੋਈ ਨਹੀਂ ਮੇਰਾ, ਮੈਂ ਦੱਸ ਅੜੀਓ ਕਿਵੇਂ ਕਰੂੰ ਜੇਰਾ। ਕਹਿੰਦੀ ਸਕਾ ਨਾ ਚਾਚਾ ਨਾ ਤਾਇਆ, ਕਹਿੰਦੀ ਮੈਂ ਰੱਜ ਕੇ ਨਹੀਂ ਗੋਦ ਖਿਡਾਇਆ ਵੇ, ਭੈਣ ਤੇਰੀ ਵਾਜਾਂ ਮਾਰਦੀ ਵੇ। ਕਿਤੇ ਬੋਲ ਅੰਬੜੀ ਦਿਆ ਜਾਇਆ ਵੇ, ਭੈਣ ਤੇਰੀ ਵਾਜਾਂ ਮਾਰਦੀ। ਯਾਰ ਦੋਸਤ ਸਭ ਰੋਵੰਦੇ ਸਾਰੇ, ਯਾਰ ਦੋਸਤ ਸਭ ਰੋਵੰਦੇ ਸਾਰੇ, ਰੁੱਖੜਾ ਖੜਾ ਭਾਈਓ ਇੱਕ ਨਦੀ ਦੇ ਕਿਨਾਰੇ, ਉੱਥੇ ਰਹਿਣੀ ਨਹੀਂ ਉਹਦੀ ਛਾਇਆ ਵੇ, ਭੈਣ ਤੇਰੀ ਵਾਜਾਂ ਮਾਰਦੀ ਵੇ। ਕਿਤੇ ਬੋਲ ਅੰਬੜੀ ਦਿਆ ਜਾਇਆ ਵੇ, ਭੈਣ ਤੇਰੀ ਵਾਜਾਂ ਮਾਰਦੀ। ਬਾਬੁਲ ਤੇਰਾ ਕੰਧਾਂ ਵਿੱਚ ਟੱਕਰਾਂ ਮਾਰੇ, ਬਾਬੁਲ ਤੇਰਾ ਕੰਧਾਂ ਵਿੱਚ ਟੱਕਰਾਂ ਮਾਰੇ, ਦੁੱਖ ਪੁੱਤਾਂ ਦੇ ਨਾ ਜਾਣ ਸਹਾਰੇ। ਅੜੀਓ ਫੁੱਲ ਦੇ ਵਾਂਗ ਕੁਮਲਾਇਆ ਵੇ, ਭੈਣ ਤੇਰੀ ਵਾਜਾਂ ਮਾਰਦੀ ਵੇ। ਕਿਤੇ ਬੋਲ ਅੰਬੜੀ ਦਿਆ ਜਾਇਆ ਵੇ, ਭੈਣ ਤੇਰੀ ਵਾਜਾਂ ਮਾਰਦੀ।
ਚਿੜੀਆ ਤਾਂ ਤੇਰੀ ਛਮ ਛਮ ਰੋਵੇ, ਚਿੜੀਆ ਤਾਂ ਤੇਰੀ ਛਮ ਛਮ ਰੋਵੇ, ਸਿਰ ਦੇ ਵਾਲੋ ਆਪ ਖੋਵੇ। ਕਹਿੰਦੀ ਜਾਨੋਂ ਵੇ ਪਿਆਰਿਆ ਲਾੜਿਆ, ਮੇਰਾ ਅੱਧ ਵਿਚਾਲੇ ਬੇੜਾ ਸਮੁੰਦਰ ਦੇ ਵਿੱਚ ਰੜਾਇਆ ਵੇ। ਭੈਣ ਤੇਰੀ ਵਾਜਾਂ ਮਾਰਦੀ ਵੇ, ਕਿਤੇ ਬੋ ਲੰਬੜੀ ਦਿਆ ਜਾਇਆ ਵੇ। ਭੈਣ ਤੇਰੀ ਵਾਜਾਂ ਮਾਰਦੀ। ਆਂਹਦੀ ਭਜਨ ਸਿੰਘਾ ਦਿਨ ਚਾਰ ਦਾ ਮੇਲਾ, ਭਜਨ ਸਿੰਘਾ ਓਏ ਦਿਨ ਚਾਰ ਦਾ ਮੇਲਾ, ਇੱਕ ਦਿਨ ਉੱਠ ਜੂ ਭੌਰ ਅਕੇਲਾ। ਵੇਖੋ ਵਿੱਚ ਸੰਗਤ ਦੇ ਗਾਇਆ ਵੇ, ਭੈਣ ਤੇਰੀ ਵਾਜਾਂ ਮਾਰਦੀ ਵੇ, ਕਿਤੇ ਬੋ ਲੰਬੜੀ ਦਿਆ ਜਾਇਆ ਵੇ, ਭੈਣ ਤੇਰੀ ਵਾਜਾਂ ਮਾਰਦੀ।
ਵਾਹ ਬਈ ਵਾਹ, ਸ਼ਾਬਾਸ਼, ਵਾਹ। ਤਾੜੀ ਮਾਰੋ ਬਈ, ਤਾੜੀ ਮਾਰੋ। ਠੀਕ ਹੈ, ਠੀਕ ਹੈ, ਠੀਕ ਹੈ। ਸ਼ਾਬਾਸ਼, ਸ਼ਾਬਾਸ਼।
ਜੋਗ ਦਾ ਬਣਾਤਾ ਜੀ।
ਹਾਂ, ਨਹੀਂ, ਬਹੁਤ ਵਧੀਆ, ਇਹਦੇ ਵਿੱਚ ਢੁੱਕ ਗਿਆ।